ਆਹ ਤੁਹਾਨੂੰ ਮਾਲੂਮ ਨਹੀਂ ਆ ਗਿਆ ਭਾਈ ਆਹ ਇਹਾ ਰਹਤੇ ਹੋ ਆਪ ਕੋ ਪਤਾ ਨਹੀਂ ਕੀ ਹੋਇਆ ਗਾਹੇ ਕੋ ਕਾਟ ਕੇ ਪਿੱਛੇ ફેਕਾ ਹੋਇਆ ਹੈ ਗਾਂਹ ਕੋ ਕਾੜ ਕੇ ਪਿੱਛੇ ਫੈਂਟਾ ਹੈ ਕਿਸ ਨੇ ਫੈਂਟਾ ਹੈ ਆਪ ਇਧਰ ਕੇ ਬੈਕਸਾਈਡ ਪੇ ਬੜਾ ਬੜਾ ਦਿਨ ਹੋ ਗਿਆ ਗਾਹੇ ਆਜਾ ਦੋ ਦਿਨ ਕਾਲ ਕਰ ਪਟਵਾਰੀ ਅਗੇ ਲੰਗਾ ਦੋ ਦਿਨ ਹੋ ਗਏ ਰੱਤ ਬੱਚੀ ਕੁੱਚੀ ਹੋਈ ਨਹੀਂ ਅੱਜ ਤੇਰੇ ਪਲਾਟ ਦੇ ਪਿੱਛੇ ਮਿਲੀ ਹੈ ਵੱਡੀ ਹੋਈ ਉਹ ਵੇ ਭਾਈ ਉੱਥੇ ਉਹ ਗਿਆ ਬਤਾ ਇੱਕ ਹਰਤਾ ਪੇਦੇ ਦੀ ਇੱਕ ਬੱਚੀ ਗਿਆ ਕੋਈ ਸੀ ਉਸਕਾ ਵੀ ਪੇਟ ਵੀ ਨਿਕਾਲਾ ਹੋਇਆ ਥਾ ਔਰ ਉਸਕੀ ਟਾਂਗੇ ਵੀ ਲੇਕੇ ਥੀ क्या हम तो तो अपना काम मेरी बात सुनो तेरे पे इल्जाम ये लग रहे हैं भी जो आप लोग जहाँ पे रहते हो ना आपके इर्द गिर्द जहाँ पे ये सारा ये काम होता है, होता होता है। जब जब से तुमने ये पाँच छह मकान बने हैं ना मुसलमानों के तभी से ये चीजें गैप हो रही है गाय बच्ची गैप हो रही है पहले क्यों नहीं होती थी ये तो हिंदू टोंका यहां पर रहता देखो है देखो मेरे भाई हम को इससे कोई बरामद ना तो दिन भर हम उधर जाके दिमजिछा में काम करते हैं रात-रात को सोता हूं हमको क्या पता है खाना भी रात को ही होता है अरे यार ऐसा थोड़ी बताया नहीं हम नहीं ऐसे क्यों नहीं, नहीं होता हुआ तो बोले हैं मैं तो देखा नहीं नहीं बगल से हां हां दिखा दिया मिली ना यार आपको गए तो आपको पता नहीं एक तो बच्ची उधर मार के खादी ताड़े वर्ग वाले क्यों हिंदुओं ने थोड़ा मारनी है खाणी तो तू ही मार के

ਮ ਸਮਝੋ ਜੀ ਹਰ ਤਰ੍ਹਾਂ ਦੀ ਗੱਲ ਇਹ ਆ ਰਹੀ ਹੈ ਹਰ ਤਰ੍ਹਾਂ ਦੀ ਕਰ ਰਹੇ ਹੋ ਨਿਤਰਾਪੰਡੀ ਕਰਦਾ ਨਹੀਂ ਰਾਤ ਨੂੰ ਆਪਕੇ ਸਾਹਤrana ਦਤੀ ਹੈ ਇਹ ਰਾਤ ਨੂੰ ਆਪਕੇ ਸਾਹਤrana ਕਰਦੇ ਦੇਖੋ ਇਹ ਇਲਾਕਾ ਹੈਗਾ ਆਪਣਾ ਗਰਬਖਸ਼ ਨਗਰ ਤੇ ਗਰਬਖਸ਼ ਨਗਰ ਆਪਣਾ ਆਪਣੇ ਜੁੜ ਗਰਬਖਸ਼ ਨਗਰ ਹੈ ਦੇਖੋ ਇਹ ਗਲੀ ਦੇ ਵਿੱਚ ਜਿਹੜੇ ਹੈਗੇ ਨੇ ਮੁਸਲਮਾਨ ਈਦ ਆਏ ਨੇ ਉਹਨਾਂ ਤੋਂ ਕੁਛ ਕੁਛ ਕੀਤੀ ਜਾ ਰਹੀ ਆ ਕਿ ਜਿਹੜੇ ਡੰਗਰ ਜਿਹੜੇ ਵੱਡੇ ਜਾ ਰਹੇ ਨੇ ਉਹਨਾਂ ਤੋਂ ਜਿਹੜੇ ਆ ਆ ਤੁਸੀਂ ਦੇਖੋ ਵੀ ਕੋਲੋਂ ਦਾ ਲੜਾਈ ਵਾਲਾ ਮੈਂ ਗੱਡੀਆਂ ਦੱਸਣ ਦੀ ਬਜਾਏ ਪੱਖ ਦੇਣ ਦੀ ਬਜਾਏ ਹੈ ਤੇਰੀਆਂ ਮਸ਼ੀਨਾਂ ਪਹਿਲਾਂ ਬੰਦ ਕਰਾਉਂਦੀਆਂ ਤੂੰ ਮਾਮਾ ਕਿਵੇਂ ਚਾਲੀ ਮਸ਼ੀਨਾਂ ਲਾ ਲਈਆਂ ਇਹ ਆਪ ਕੋਈ ਲੱਗੇ ਨਹੀਂ ਆਪਰੇ 40 ਇਹ ਕਿਵੇਂ ਲਗਾ ਲਈ ਪਿਆ ਜੀ ਉਹਦਾ ਆਪਣਾ ਪ੍ਰੋਫੀਸ਼ਨ ਹੈ ਜੇਂ ਰਸੀ ਇਹਦੇ ਮੇਲੇ ਜੇ ਮੈਨੂੰ ਕਹਤੋ ਰੋਕੀ ਜੀ ਕੀ ਕਹਿਣਾ ਚਾਹੋਗੇ ਤੁਹਾਡੇ ਜਿਹੜਾ ਹੈਗੀ ਇੰਜਾਮ ਲੱਗ ਰਹੇ ਨੇ ਕੀ ਕਹਿਣਾ ਚਾਹੁੰਦੇ ਤੁਸੀਂ ਇਹ ਜਿਹੜਾ ਡੰਗਰ ਜਿਹੜੇ ਵੱਡੇ ਆ ਰਹੇ ਨੇ ਕੀ ਕਹਿਣਾ ਚਾਹੁੰਦੇ ਹੋ ਕੀ ਦੇਣਾ ਹਰਾਈ ਕਰਨੀ ਚਾਹੀਦੀ ਹੈ ਸਾਰਿਆਂ ਦੇ ਨਾਲ ਹੀ ਅਸੀਂ ਬੀਬੀ ਤੁਸੀਂ ਤੁਸੀਂ ਕਿਉਂ ਤੁਸੀਂ ਤੁਸੀਂ ਦੱਸੋ ਆ ਤੁਸੀਂ ਇਹ ਇਲਾਕੇ ਗਵਾਂਢੀ ਹੋ ਹੈ ਮੈਂ ਜਾ ਕੇ ਪਿੱਛੇ ਬੈਠੀ ਵਸੀ ਪਈ ਤੇ ਆਪਾਂ ਉਹਨਾਂ ਨੂੰ ਦੱਸਤਾ ਇਹਨੂੰ ਮੱਸੀ ਪਈ ਹੈ ਇਹਨਾਂ ਦੇ ਬੱਕਰੇ ਵੀ ਘਰੇ ਤਿਆਰ ਕਰ ਜਾਂਦੀ ਹੈ भाई, हुआ। भाई दे क्या दे कहना चाहते हो आपके पर जाम लग रहे हैं क्या कहना चाहोगे कितने आदमी रहते हो कितने तो आदमी रहते हो आप कितने आदमी रहते हो जा भाई आदमी कितना काम करते आपका आधार कार्ड बना हुआ है

ਭਾਈ ਤੇਰਾ ਨਾਮ ਕੀ ਹੈ ਹਸਨ ਹਸਨ ਜੀ ਦੇਖੋ ਇਹ ਜਿਹੜਾ ਮਹੱਲੇ ਵਾਲੇ ਜਿਹੜੇ ਸਾਰੇ ਇਕੱਠੇ ਹੋਏ ਆਂ ਇਲਾਕੇ ਦੇ ਜੋ ਲੋਕ ਆਂ ਸਭੀ ਇਕੱਠੇ ਹੋਏ ਆਂ ਹਿੰਦੂ ਔਰ ਸਿੱਖ ਪਰਿਵਾਰ ਇਕੱਠੇ ਹੋਏ ਆਂ ਇਹ ਬੋਲ ਰਹੇ ਆਂ ਕਿ ਜਦਕਿ ਆਪ ਹਾਂ ਪੇ ਆਏ ਹੋ 40 ਬੰਦੇ ਰੱਖੀ ਕਿ ਕੋਈ ਪਿੱਛੇ ਪਿੱਛੇ ਕੈਂਪਾਂ ਰਹੀ ਸੀ ਉਹ ਕੌਣ ਕਿਹਾ ਯਾਰ ਪਹਿਲੇ ਨਾ ਵੀ ਵੇਖੀ ਮੈਂ ਉਹਦੋਂ ਗਾਣਾ ਨਹੀਂ ਗਾਇਆ ਉਹ ਜੋ ਗਾਏ ਗਏ ਯਾਰ ਬ੍ਰਹਮਾਣੀ ਤਾਂ ਹੋਇਆ ਹੈ ਯਾਰ ਜੁਨਾਸੇ ਗਾਲੀਏ ਗੱਲ ਕਰੀਆ ਸਭ ਮੂੰਹ ਬੜਾ ਲਾਦ ਹੋ ਰਿਹਾ ਸਾਹ ਤੇ ਤੁਸੀਂ ਮੈਨੂੰ ਨੰਬਰ ਦੇ ਦਿਓ ਉਹਨਾਂ ਦਾ ਕਿਸੇ ਦਾ ਗਾਲੀ ਗੱਲ ਕਰੀਆ ਟਾਟ ਵਾਲੀ ਬੈਲੀ ਚ ਦੋ ਦਿਨ ਪਹਿਲੇ ਵੱਛੀਆ ਪੂਰਾ ਢਿੱਡ ਭਾਰਾ ਲੰਗੇ ਕਾਰਪਨਸ਼ਾਲੇ ਆਣ ਲਗੇ ਕਿਦਾਂ ਪਾਣੀ ਨਾਲੇ ਉਹ ਤੁਸੀਂ ਕਿੱਥੇ ਰਹਿੰਦੇ ਹੋ ਤੁਹਾਡਾ ਨਾਂ ਕੀ ਆ ਰੋਹਿਤ ਕੁਮਾਰ ਰੋਹਿ ਜੀ ਕੀ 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 ਵਾਕਿਆ ਹੋਇਆ ਵਾਕਿਆ ਬਾਈ ਦੋ ਦਿਨ ਪਹਿਲੇ ਵੀ ਟਾਟਾਂ ਲਈ ਪਹਿਲੀ ਜੇ ਉੱਥੇ ਹੀ ਵਸੀ ਹੈ ਕਬੱਡੀ ਦੇ ਨੇ ਮਾ ਟੇਡੀ ਪੂਰਾ ਫਾੜਦਾ ਮੱਸੀ ਉਸੇਲੇ ਛੱਡ ਗਿਆ ਨਹੀਂ ਤੁਸੀਂ ਕਿਹੜੇ ਕਿਹੜੇ ਤਤੰਦੇ ਆਧਾਰਨਾ ਕਹਿ ਰਹੇ ਹੋ ਕਿਸ ਤਰ੍ਹਾਂ ਵੀ ਕਨ ਲੈ ਵੀ ਇਹਨਾਂ ਨੇ ਹੀ ਕੀਤਾ ਹੈਗਾ ਕਹਿੰਦਾ ਕਿ ਤੁਸੀਂ ਕਹਿ ਸਕਦੇ ਹੋ ਤੁਸੀਂ ਬੜਾ ਹਿੰਦੂ ਬੰਦਾ ਕੋਈ ਆ ਚੀਜ਼ ਕਰ ਨਹੀਂ ਸਕਦਾ ਧਰਮ ਦੇ ਖਿਲਾਫ ਆਪਣੇ ਜਾ ਨਹੀਂ ਸਕਦਾ ਕਾਮੇਂਦਿਆ ਬਣਾ ਰਹੇ ਹੈਲੋ ਪਟਵਾਰੀ ਜੀ ਇਹਨਾਂ ਦਾ ਜਿਹੜਾ ਬਤੀਰਾ ਸੀ ਕਿਸ ਤਰ੍ਹਾਂ ਦਾ ਹੈ ਵੇਖੋ ਟੜ ਨਾਲ ਮੱਛੀ ਜੀ ਜਿਹੜੀ ਵੱਡੀ ਹੈ ਨਾਲ ਪਤਾ ਲੱਗ ਗਿਆ ਇੱਕ ਮਿੰਟ ਆ ਆਹ ਪ੍ਰੈਸਰ ਵੀ ਉੱਤੇ ਆਏ ਹਾਂ ਜੀ ਪਟਵਾਰੀ ਜੀ ਬਤੀਰਾ ਕਿਸ ਤਰ੍ਹਾਂ ਦਾ ਇਹਨਾਂ ਦਾ ਦੇਖੋ ਇਹਨਾਂ ਦਾ ਬਤੀਰਾ ਬਹੁਤ ਹੀ ਮਾੜਾ ਕੋਈ ਬੋਲਦੇ ਦੀ ਗਾਇ ਨਹੀਂ ਨਾਨਸੈਂਸ ਬੋਲਦੇ ਹਮ ਤੋ ਕਾਮ ਕਰਦੇ ਹਾਂ ਦਿਹਾੜੀ ਕਰਦੇ ਹਾਂ ਦਿਹਾੜੀ ਕਿਆ ਕਰਦੇ ਚਾਲੀ ਮਸ਼ੀਨਾਂ ਪਈਆਂ ਚਾਲੀ ਤੱਕ ਮੁਸਲਮਾਨ ਬੈਠੇ ਸਾਨੂੰ ਕੀ ਪਤਾ ਅੰਦਰ ਤੁਸੀਂ ਕੀ ਕਰਦੇ ਇਹ ਜਦੋਂ ਦੇ ਸਾਰ 40 ਪੰਜ ਦੋ ਮਹੀਨੇ ਹੋ ਗਏ ਦੋ ਮਹੀਨੇ ਤੋਂ ਇੱਥੇ ਮੁਸਲਮਾਨ ਵਾਰੀ ਜਾਦਾ ਕੀਤੇ ਵਾਰਦਾ ਸੀ ਹੁਣ ਕਰਕੀ ਬਣਾਇਆ ਨਾ ਵਾਹ ਪੇ Hindu ਲੱਕੇ ਛੇ Hindu ਕਰਕੀ ਬਣਾਈ ਬੜੀ ਬੜਾ ਕਾ ਹੈ ਇਹਨੇ ਕਿਹਦੀ ਵਾਰਦਾ ਤੇ ਹੁੰਦੀ ਨਹੀਂ ਹੁੰਦੀ ਇਹ ਜਦੋਂ ਦੇ ਆ ਪਰ ਆਏ ਉਹਨੂੰ ਤੇ ਵਾਰਦਾ ਸੀ ਹੁਣ ਕਰਕੀ ਇਹ ਬਗੜ ਨਹੀਂ ਦੋ ਫੱਕਦਾ ਨਹੀਂ ਹੁੰਦਾ ਕਰੀ ਵੀ ਬਹੁਤ ਕੰਮ ਕਰ ਪਤਰਾ ਦੀ ਮਗਾ बगल में मिला हुआ तो तुमने इंक्वायरी कर देखो अंगल जब लोग पीछे जाता नहीं हम लोग आगे जाते हो हम लोग आगे से हम लोग काम है मजिदा रोड का पीछे तक हम लोग दर्गी बनाया यार कैसी बात है ना मैं आपके साथ ये क्यों करेगा किसी जानवर के साथ कोई क्यों करेगा ऐसे ਯਾਰ ਐਸੇ ਇਨਸਾਨ ਜਿਵੇਂ ਇਨਸਾਨ ਨਾ ਐਸੀ ਜਾਣ ਬਰੋ ਤੋ ਇਹ ਖਾਇ ਜੀ ਚਾਂਡੂ ਟਾਟਾ ਨਹੀਂ ਬੜੀ ਹੁੰਦਾ ਨਾ ਇਹ ਕੋਈ ਸੈਦਰੀ ਵੱਡੀ ਉਹ ਚਲੇ ਜਿੰਦੀ ਛਾਡੂ ਆਉਂਦੇ ਲਈ ਚਾਡੂ ਕੋਈ ਨਹੀਂ ਹਿੱਸਾ ਇਹਨਾਂ ਨੂੰ ਲਾਉਂਦੇ ਨਹੀਂ ਯਾਰ ਉਹ ਕੋਈ ਨਹੀਂ ਕਿੱਲੀ ਬੱਚੀ ਬਚ ਗਈ ਨਾ ਕੋਈ ਨਹੀਂ ਆਪਾਂ ਕਾਰਵਾਈ ਕਰ ਤੋ ਇੰਨਾ ਦਸ਼ਤ ਦਾ ਮਾਹੌਲ ਬਣਿਆ ਆਵਾ ਇੱਥੇ ਜਿਹੜਾ ਹੈਗਾ ਵਾ ਕੁਝ ਪਰਿਵਾਰ ਆਣ ਕੇ ਜਿਹੜੇ ਮੁਸਲਮਾਨ ਰਹਿ ਰਹੇ ਨੇ ਉਹਨਾਂ ਤੋਂ ਪੁੱਛ-ਕਿਛ ਕੀਤੀ ਜਾ ਰਹੀ ਹੈ ਗਾਲੀ ਉਹ ਕੋਈ ਆਪਣਾ ਠੋਸ ਜਵਾਬ ਨਹੀਂ ਦੇਂਦਾ ਤੇ ਗਾੜੀਆਂ ਲੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਗਾੜੀਆਂ ਕਹਿੰਦੇ ਵੀ ਜੋ ਮਰਜ਼ੀ ਕਰ ਲਓ ਤੁਸੀਂ ਅਸੀਂ ਨਹੀਂ ਜਿਹੜਾ ਹੈਗਾ ਇੱਥੋਂ ਜਾਣਾ ਠੀਕ ਆ ਇਹ ਤੇ ਸ਼ਾਸਨ ਤੇ ਪ੍ਰਸ਼ਾਸਨ ਨੂੰ ਮੰਗ ਹੈ ਆ ਵੀ ਕੰਨ ਲਾ ਕੇ ਤੇ ਉਹ ਕਾਰਵਾਈ ਕੀਤੀ ਜਾਵੇ ਇਹਨਾਂ ਕਹਿੰਦਾ ਆ ਅੱਡਾ ਆਪਣਾ ਗਰਨਾਪ ਸਿੰਘ ਲਾਲੀ ਧੰਵਾਦ ਜੀ